ਜੇ ਪ੍ਰਸਾਦ ਪਾਟ ਪਟੰਬਰ ਹਢਾਵੈ, ਤਿਸੇ ਤਿਆਗ ਕਤ ਅਵਰ ਲੁਭਾਵੈ।
ਅੱਜ ਜਿਹਦੇ ਨਾਲ ਪੱਟਦੇ ਆ ਰੇਸ਼ਮੀ ਕੱਪੜੇ, ਜੇ ਪ੍ਰਸਾਦ ਪਾਟ ਪਟੰਬਰ ਰੇਸ਼ਮੀ ਕੱਪੜੇ ਹੰਢਾਉਣਾ,
ਪਾਟ ਪਟੰਬਰ ਹਢਾਵੈ
ਉਹਨੂੰ ਛੱਡ ਕੇ ਹੋਰ ਕਿਤੇ ਲੋਭ, ਹੋਰ ਕਿਤੇ ਤੁਰਿਆ ਫਿਰਦਾ, ਹੋਰ ਇਹ ਤੋਂ ਤੈਨੂੰ ਵਧੀਆ ਕੱਪੜੇ ਕਿੱਥੋਂ ਮਿਲ ਜਾਣਗੇ? ਜੇ ਉਹਨੂੰ ਵੀ ਛੱਡਤਾ ਤਾਂ ਹੋਰ ਕਿਤੇ ਲੋਭ ਦੀ ਪੂਰਤੀ ਕਰਦਾ, ਇਹ ਤੋਂ ਵਧੀਆ ਤਾਂ ਕੱਪੜਾ ਹੀ ਨਹੀਂ, ਹੋਰ ਕੀ ਲੈਣ ਚੱਲੇ ਹੋਰ ਕੋਲ ਕਿਸੇ ਕੋਈ ਜਾਓ ਉਹਦੇ ਕੋਲ ਜੇ ਇਹ ਤੋਂ ਵਧੀਆ ਚੀਜ਼ ਹੋਵੇ। ਪਾਟ ਪਟੰਬਰ ਜੇ ਬਾਹਰਲੇ ਨੇ, ਪਾਟ ਪਟੰਬਰ ਬਾਹਰਲੇ ਵੀ ਨਹੀਂ ਹੁੰਦੇ, ਪਾਟ ਪਟੰਬਰ ਹੁੰਦੇ ਹੀ ਅੰਦਰਲੇ ਨੇ ਸਰ। ਪਾਟ ਪੱਟ ਅੰਬਰ, ਇਹ ਲਫ਼ਜ਼ ਅਸਲ 'ਚ ਅੰਬਰ ਹੁੰਦਾ ਆਕਾਸ਼, ਪੱਟ ਹੁੰਦਾ ਬਰੀਕ ਕੱਪੜਾ, ਬਹੁਤ ਬਰੀਕ ਜਿਹੜਾ ਰੜਕੇ ਰੋਜ਼। ਉਹ ਜਿਹੜੀ ਸਾੜੀ ਸੀ ਨਾ ਦ੍ਰੋਪਦੀ ਨੂੰ ਦਿੱਤੀ ਅੰਬਰ ਦੀ, ਅੰਬਰ ਲੈ ਤੋਂ ਵਾਰੀ ਲੈ,
ਹਾਂ, ਅੰਬਰ ਦੇ ਆਵਾਜ਼।
ਉਹ ਹੈ ਸਾਰਾ ਅੰਬਰ ਲੈ ਕੇ ਪਰਦਾ ਢਕਤਾ। ਅਗਿਆਨਤਾ ਦਾ ਪਰਦਾ ਜਿਹੜਾ ਸੀਗਾ, ਅਗਿਆਨਤਾ ਜਿੰਨੀ ਸੀ, ਸਾਰਾ ਹੀ ਅੰਬਰ ਦਾ ਗਿਆਨ ਧਰਤ ਉੱਪਰ ਆਕਾਸ਼ ਜਿੱਡਾ ਗਿਆਨ ਦਿੱਤਾ। ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਉਹ ਥੱਲੇ ਅਗਿਆਨਤਾ ਭਰਮ ਸ਼ਰਮ ਸਭ ਢਕਤੇ ਸਾਰੇ ਔਗਣ ਔਗਣ ਜਦੇ ਤੇ ਜਦ ਅਗਿਆਨਤਾ ਸੀ, ਜਦ ਉਹੀ ਨਹੀਂ ਰਹੀ, ਔਗਣ ਵੀ ਨਹੀਂ ਰਹੇ। ਇਹ ਪਾਟ
ਇਹ ਵੀ ਅੰਦਰ ਲੈ।
ਪੱਟ ਅੰਬਰ
ਹੰਢਾਵੈ,
ਬਾਹਰਲਾ ਪਾਟ ਪਟੰਬਰ ਵੀ ਹੈ, ਆ ਜਿਹੜਾ ਅਸੀਂ ਬਰੀਕ ਕੱਪੜਾ ਰੇਸ਼ਮ ਦਾ, ਉਹਨੂੰ ਕਿਹਾ ਜੇ ਪ੍ਰਸਾਦ ਪਾਟ ਪਟੰਬਰ ਹੰਢਾਵੇ।
ਤਿਸੇ ਤਿਆਗ ਕਤ ਅਵਰ ਲੁਭਾਵੈ।
ਜਿਹੜਾ ਗੁਰਮੁਖਾਂ ਦਾ ਪਾਟ ਪਟੰਬਰ ਹੈ ਉਹ ਦੂਆ ਅੰਦਰਲੇ ਸਰੀਰ ਦਾ, ਬਾਹਰਲਾ ਕੱਪੜਾ ਨੂੰ, ਬਾਹਰਲਾ ਕੱਪੜਾ ਛੱਡਣ ਤੋਂ ਪਹਿਲਾਂ ਅੰਦਰ ਕੱਪੜਾ ਚਾਹੀਦਾ,
ਹੂੰ।
ਨਹੀਂ ਤਾਂ ਨਾਂਗੇ ਆਵਣ ਨਾਂਗੇ ਜਾਣ, ਨੰਗਾ ਦੋਜ ਜਾਊਗਾ ਫਿਰ ਉਹ। ਜਦ ਪਾਟ ਪਟੰਬਰ ਇਹਨੂੰ ਮਿਲ ਜਾਂਦਾ, ਫੇਰ ਇਹ ਬਾਹਰਲਾ ਕੱਪੜਾ ਲਾਉਂਦਾ। ਜਦ ਥੱਲੇ ਬਿਲਕੁਲ ਠੀਕ ਹੁੰਦਾ ਨਾ, ਆ ਜਾਂਦਾ ਸਾਡਾ ਜ਼ਖਮ ਠੀਕ ਹੋ ਕੇ, ਧੁੱਪ ਲੱਗ ਰਹਿਣ ਲੈ ਜਾਂਦਾ, ਆਪੇ ਲੈ ਜਾਂਦਾ। ਉਹ ਤਾਂ
ਇਹ ਤਾਂ ਠੰਡੇ ਆ,
ਥੱਲੇ ਰਾਜੀ ਹੋ ਜਾਣਾ ਚਾਹੀਦਾ ਜ਼ਖਮ,
ਆਪੇ ਜ਼ਖਮ ਬਾਹਰ ਦਾ ਹੋ ਜਾਂਦਾ।
ਬਾਹਰਲਾ ਤਾਂ ਖਰੀਦ ਆਪੇ ਲੈ ਜਾਂਦਾ ਫਿਰ।
ਸਰੀਰ ਦਾ ਆਰਾਮ ਛੱਡ ਕੇ ਆਰਾਮ ਆਉਂਦਾ।
ਉਹ ਤਾਂ ਆਰਾਮ ਆਉਂਦਾ ਲਾਉਂਦਾ ਇਹਨੂੰ ਸਮਾਂ ਫਿਰ।
ਕੰਜੇ ਆ ਇਹ,
ਹਾਂ
ਕੰਜੇ ਆ ਇਹ।
ਕੰਜ ਨਾਲ ਵੀ ਜ਼ਿਆਦਾ ਖਾਈ ਜਾਣੀ ਜ਼ਿਆਦਾ।
ਆਓ ਕੰਜ ਨੂੰ ਵੀ ਫਿਰ ਤਾਂ ਦੁਖੀ ਲੱਗਦਾ ਹੈ, ਫਿਰ ਤਾਂ ਚਾਹੁੰਦਾ ਦੇਖਦਾ ਰਹਿੰਦਾ ਵੀ ਹੁਣ ਛੇਤੀ ਲਹਿ ਜਾ ਤਾਂ ਚੰਗਾ। ਹਾਂਜੀ,
ਜੇ ਪ੍ਰਸਾਦ ਪਾਟ ਪਟੰਬਰ ਹਢਾਵੈ, ਤਿਸੇ ਤਿਆਗ ਕਤ
ਮੈਂ ਕਰੇ
ਹੁਣ ਪਾਟ ਪਟੰਬਰ ਹਟਾਉਣਾ ਕਿੰਨਾ ਔਖੀ ਗੱਲ ਹੈ।
ਅਵਰ ਤੇ ਲਭਾਵੈ।
ਜੇ ਪੱਟ, ਜਿਨ ਪੱਟ ਅੰਦਰ, ਦੇਖੋ
ਬਾਹਰ ਗੁੱਦੜ
ਜਿਨ ਪੱਟ ਅੰਦਰ ਬਾਹਰ ਗੁੱਦੜ, ਬਾਹਰ ਚਾਹੇ ਖੱਦਰੇ ਹੋਵੇ ਸਰੀਰ ਤੇ, ਤੇ ਭਲੇ ਸੰਸਾਰ।
ਹੂੰ
ਜੇ ਅੰਦਰ ਪੱਟ ਹੋ ਗਿਆ ਰੇਸ਼ਮ ਮੁਲਾਇਮ, ਕਿਸੇ ਨੂੰ ਚੁੱਭਦਾ ਨਹੀਂ, ਖੁਰਦੜਾ ਨਹੀਂ, ਬਾਹਰ ਗੁੱਦੜ ਬਾਹਰ ਸਰੀਰ ਦਾ ਕੀ ਹੈ, ਤੇ ਭਲੇ ਸੰਸਾਰ। ਜਦੋਂ ਕੱਪੜਾ ਮਿਲ ਜਾਣਾ ਅੰਦਰਲਾ ਪਾਟ ਪਟੰਬਰ, ਫਿਰ ਬਾਹਰਲੇ ਕੱਪੜੇ ਦੀ ਲੋੜ ਨਹੀਂ ਰਹਿਣੀ। ਬਾਹਰਲਾ ਕੱਪੜਾ ਉਦੋਂ ਸੀ ਲੋੜ ਹੈ ਜਦੋਂ ਤੱਕ ਅੰਦਰ ਮਿਲਿਆ ਨਹੀਂ।
ਹੂੰ।
ਹਾਂਜੀ,
ਤਿਸੇ ਤਿਆਗ ਕਤ ਅਵਰ ਲਭਾਵੈ।
ਇਹਨੂੰ ਛੱਡ ਕੇ ਤੂੰ ਕਿੱਥੇ ਹੋਰ ਕਿਤੋਂ ਲੋਭ ਪੂਰਾ ਕਰਦਾ ਫਿਰਦਾ?
ਵਾਹ
ਤੂੰ ਆ ਜਿਹੜਾ ਆ ਜਿਹੜਾ ਫਿਰਦਾ ਨਾ, ਤੂੰ ਆ ਕਬਰਾਂ ਤੇ ਕਬਰਾਂ ਦੇ ਤੁਰਿਆ ਫਿਰਦਾ ਜਿਹੜਾ, ਕਦੇ ਕਿਤੇ ਕਦੇ ਕਿਤੇ ਹੇਮਕੁੰਟ ਜਾਂਦਾ, ਕੋਈ ਅੰਮ੍ਰਿਤਸਰ ਜਾਂਦਾ, ਕੋਈ ਬੇਰੀ ਨੂੰ ਪੂਜਦਾ ਕਿਤੇ।
ਆਈ ਗਈ ਨੇ ਲੁਭਾ ਮੈਂ ਕਹਤਾ।
ਉਹ ਕਹਿੰਦਾ ਵੀ ਕਿੱਥੇ ਤੂੰ ਤੁਰਿਆ ਫਿਰਦਾ ਉਹਨੂੰ ਛੱਡ ਕੇ। ਹੁਣ ਸਵਾਲ ਹੈ ਉਹ ਕਿੱਥੇ ਹੈ? ਉਹ ਮਨ ਅੰਦਰ ਹੈ।
ਹੂੰ। ਜਿਹਦੀ ਕਿਰਪਾ ਦੀ ਗੱਲ ਕਰੀ ਜਾ ਰਹੀ ਹੈ।
ਜਿਹਦੀ ਕਿਰਪਾ ਉਹ ਕਿੱਥੇ ਹੈ? ਉਹ ਮਨ ਦੇ ਅੰਦਰ ਹੈ। ਫਿਰ ਜੋ ਆ ਸਿਸਟਮ ਸਾਡਾ ਅੱਜ ਹੈ, ਬਾਹਰ ਜਿੱਥੇ ਡੋਲਦੇ ਨੇ ਹੁਣ ਜਾਂਦੇ ਨੇ, ਇਹੀ Gurmat ਦੇ ਖਿਲਾਫ ਹੈ। ਜਦੋਂ ਦਾ ਇਹ ਸਿਸਟਮ ਬਣਿਆ, ਗੁਰਦੁਆਰੇ ਬਣੇ ਨੇ ਇਤਿਹਾਸਕ, ਜੋ ਵੀ ਇਹਨਾਂ ਨੇ ਬਹਾਨੇ ਬਣਾਏ ਨੇ, ਨਿਸ਼ਾਨੀਆਂ, ਇਹ ਅਸਲ 'ਚ Gurmat
ਨਾ
ਨੂੰ ਲੀਹਾਂ ਲਾਉਣ ਵਾਸਤੇ ਕੀਤਾ ਸੀ। ਸਬੂਤ ਹੈ ਸਾਡੇ ਕੋਲ,
ਹੂੰ ਹੂੰ।
ਸਾਰਾ ਹੀ ਇਹ ਨਾਸ ਕਰਨਾ ਪਊਗਾ। ਚਲੋ ਹਾਂਜੀ, ਜੇ ਆ ਪ੍ਰਚਾਰ ਕਰਨ ਲੱਗ ਜੇ ਗੁਰਦੁਆਰਿਆਂ 'ਚ ਤਾਂ ਗੁਰਦੁਆਰੇ ਦੀ ਮਾਨਤਾ ਨਹੀਂ ਰਹਿਣੀ,
ਜੇ ਪ੍ਰਸਾਦ
ਜਾਣੇ।
ਫਿਰ ਮਾਨਤਾ ਖਤਮ ਹੋ ਜੂ। ਉਹ ਤਾਂ ਕਰਦੇ ਨੇ ਵੀ ਮਾਨਤਾ ਖਤਮ ਹੋਈ। ਉਹ ਜਿਹੜੇ ਇਹ ਨਾ ਬੈਠੇ ਪੰਜਾਹ ਪੰਜਾਹ ਹਜ਼ਾਰ ਚਾਰ ਚਾਰ ਲੈਂਦੇ, ਇਹਨਾਂ ਦੀ ਮਾਨਤਾ, ਇਹਨਾਂ ਨੂੰ ਆਪਣਾ ਡਰ ਹੈ ਵੀ ਸਾਡੀ ਲੋੜ ਨਹੀਂ ਰਹਿਣੀ। ਸਵਾਲ ਉਹਨਾਂ ਨੂੰ ਆਪਣੀ ਰੋਜੀ ਰੋਟੀ ਦਾ, ਸਵਾਲ ਹੋਰ ਕਾਸੇ ਦਾ ਨਹੀਂ, ਸਾਡੀ ਪਰ ਕੀ ਲੋੜ ਹੈ। ਜੇ ਗੁਰਦੁਆਰਿਆਂ ਦੀ ਆ ਝੂਠੀ ਮਾਨਤਾ ਹੈ, ਅਕਾਲ ਤਖਤ ਦੀ ਮਾਨਤਾ, ਤਾਂ ਹੀ ਉਹਨਾਂ ਦੀ ਲੋੜ ਹੈ। ਜੇ ਉਹਦੀ ਮਾਨਤਾ ਨਹੀਂ, ਉਹਦੀ ਮਾਨਤਾ ਕਰਕੇ ਇਹਨਾਂ ਦੀ ਮਾਨਤਾ, ਹੋਰ ਇਹਨਾਂ ਦੇ ਕੀ ਚਲਾਉਣਾ ਕਿਸੇ ਨੇ।
ਹਾਂ,
ਜੇ ਪ੍ਰਸਾਦ ਸੁਖ ਸੇਜ ਸੁਈਜੇ, ਮਨ ਆਠ ਪਹਿਰ ਤਾਕਾ ਜਸ ਗਵੀਜੇ।
ਜੇ ਪ੍ਰਸਾਦ ਸੁਖ ਸੇਜ ਸੁਈਜੈ, ਜਿਹਦੀ ਕਿਰਪਾ ਨਾਲ ਸੁਖ ਦੀ ਨੀਂਦ ਸੌਂਦਾ ਤੂੰ। ਸੇਜ ਹਿਰਦੇ ਨੂੰ ਕਿਹਾ ਹੋਇਆ ਇੱਥੇ, ਜਾਂ ਸੌਂਦਾ ਹਿਰਦੇ 'ਚ ਸੌਂਦਾ, ਬਾਹਰ ਨਹੀਂ ਹੁੰਦਾ।
ਹੂੰ ਹੂੰ
ਆਹੋ, ਸੁੱਤਾ ਪਿਆ ਨਹੀਂ ਬਾਹਰ ਹੁੰਦਾ ਕਿਤੇ।
ਸੇਜ ਸੋਈ ਜੀ ਆ ਸੁੱਖ ਵੀ ਹੁੰਦਾ।
ਸੇਜ ਬਾਹਲੀ ਦਾ ਸਰੀਰ ਹੈ, ਬਾਹਲੀ ਦਾ ਸਰੀਰ ਰੱਖਿਆ ਹੈ, ਕਿਤੇ ਰੱਖ ਦੋ ਉਹਦਾ ਕੀ ਹੈ? ਬਾਹਰਲੇ ਤਾਂ ਚਾਹੇ ਸੂਲਾਂ ਦੇ ਵੀ ਪਿਆ ਹੋਵੇ, ਜੇ ਹੁਣ ਬੇਹੋਸ਼ ਹੈ, ਬੇਹੋਸ਼ ਪਿਆ ਜੇ, ਉਹ ਉਹ ਤਾਂ ਸਿਹਤ ਸੁੱਖ ਨਾਲੇ ਪਿਆ।
ਹਾਂ, ਅੱਖ ਲੱਗਣ ਤੋਂ ਬਾਅਦ ਤਾਂ ਪਤਾ ਹੀ ਨਹੀਂ ਕਿੱਥੇ ਪਿਆ।
ਜਦ ਵੀ ਸੁੱਤਾ ਪਿਆ ਉੱਠਦਾ, ਸੁੱਖ ਨਾਲ ਉੱਠਦਾ, ਕੋਈ ਫਰਕ ਨਹੀਂ ਪੈਂਦਾ ਵੀ ਵਧੀਆ ਬਿਸਤਰੇ ਤੇ ਪਿਆ ਦਾ, ਘਟੀਆ ਤੇ ਪਿਆ ਤਾਂ ਵਧੀਆ ਨੀਂਦ ਆਉਣੀ ਚਾਹੀਦੀ ਹੈ।
ਇਹ ਤਾਂ ਸੁੱਤਾ ਹੋਣਾ ਚਾਹੀਦਾ।
ਨੀਂਦ ਵਧੀਆ ਹੋਣੀ ਚਾਹੀਦੀ ਹੈ। ਜੇ ਵਧੀਆ ਨੀਂਦ ਨਹੀਂ ਆਈ, ਕਹੇ ਜਾਂ ਵਧੀਆ ਜਗ੍ਹਾ ਪਿਆ, ਸੁੱਖ ਨਾਲ ਸੁੱਤਾ ਪਿਆ ਜਿੱਥੇ
ਮਨ ਆਠ ਪਹਿਰ ਤਾਕਾ ਜਸ ਗਵੀਜੇ।
ਜਿੱਥੇ ਸੁੱਖ ਹੈ ਹਿਰਦੇ ਵਿੱਚ, ਉਹ ਸੇਜ ਹੈ। ਸੁੱਖ ਹੈ ਜਦ ਜੇ ਉਹੀ ਸੇਜ ਹੈ, ਸੁਖਦਾਇਕ ਹੈ ਜਿਹੜੇ ਜਗ੍ਹਾ ਅਵਸਥਾ, ਉਹੀ ਸੇਜ ਸੋਈਜੈ।
ਆਠ ਮਨ ਆਠ ਪਹਿਰ ਤਾਕਾ ਜਸ ਗਵੀਜੇ।
ਮਨ ਆਠ ਪਹਿਰ ਤਾਕਾ ਜਸਗਾ ਵਿੱਚ, ਅੱਠੇ ਪਹਿਰ ਉਹਦਾ ਜਸਗਾ। ਫਿਰ
ਜੈ ਪ੍ਰਸਾਦ
ਆਮ ਲੋਕਾਂ ਦੀ ਆਮ ਲੋਕਾਂ ਦੀ ਧਾਰਨਾ ਹੈ, ਜਿਹੜੇ ਸਾਡੇ ਕੋਲ ਹੈ ਨਾ ਸੁੱਖ ਸੁਵਿਧਾਵਾਂ, ਇਹ ਪਰਮੇਸ਼ਰ ਦੀ ਦੇਣ ਹੈ। ਅਸਲ 'ਚ ਉਹਨਾਂ ਨੂੰ ਇਸੇ ਤਰੀਕੇ ਨਾਲ ਗੱਲ ਕਰ ਰਹੇ
ਉਹਨਾਂ ਤਰੀਕੇ ਨਾਲ ਵੇਖਦਾ ਵੀ ਚੱਲ ਬਾਹਰਲੇ ਵੀ ਜੇ ਅਰਥ ਲੈ ਲਈਏ ਤਾਂ ਇਹ ਤਾਂ ਇਸ ਤਰੀਕੇ ਨਾਲ ਨੇ।
ਬਾਹਰਲੇ ਅਰਥ ਇਸ ਤਰੀਕੇ, ਉਹਨਾਂ ਲੋਕਾਂ ਨੂੰ ਤਾਂ ਇਸ ਤਰੀਕੇ ਨਾਲ ਵੀ ਜਿਹਦੀ ਕਿਰਪਾ ਨਾਲ ਤੂੰ ਕਹਿਣਾ ਵੀ ਭਾਈ ਉਹਦੀ ਕੀ ਕਿਰਪਾ ਹੋਈ ਹੈ ਪਰਮੇਸ਼ਰ ਦੀ, ਆ ਸਾਰੇ ਪਰਿਵਾਰ ਹੈ, ਇਹ ਹੈ, ਉਹ ਹੈ, ਮੌਜ ਕਰਦੇ ਆ, ਠੀਕ ਹੈ ਜੀ, ਸਾਰੇ ਸੁੱਖ ਸੁਵਿਧਾਵਾਂ ਹੈਗੀਆਂ ਨੇ, ਫਿਰ ਉਹਦਾ ਜਸ ਕਿਉਂ ਨਹੀਂ ਗਾਉਂਦਾ? ਇਹਦਾ ਜਸ ਗਾਉਣਾ ਕਿ ਇਹ ਚੀਜ਼ਾਂ ਉਹਨੇ ਦਿੱਤੀਆਂ ਨੇ ਤੈਨੂੰ, ਸਾਰਿਆਂ ਨੂੰ ਉਹ ਦਿੰਦਾ, ਜਿਹੜਾ ਸਾਰਿਆਂ ਨੂੰ ਦਿੰਦਾ ਉਹ ਹੈ ਉਹ। ਜੇ ਆਪਾਂ ਇੱਕ ਗੱਲ ਮੰਨ ਲਈਏ ਵੀ ਸਾਰਿਆਂ ਨੂੰ ਉਹੀ ਦਿੰਦਾ, ਤਾਂ ਮੁਸਲਮਾਨਾਂ ਨੂੰ ਵੀ ਉਹੀ ਦਿੰਦਾ, ਉਹ ਕਿਸੇ ਹੋਰ ਨੂੰ ਮੰਨਦੇ ਨੇ, ਈਸਾਈਆਂ ਨੂੰ ਵੀ ਦਿੰਦਾ, ਉਹ ਕਿਸੇ ਹੋਰ ਨੂੰ ਮੰਨਦਾ, ਤੂੰ ਕਿਸੇ ਹੋਰ ਨੂੰ ਮੰਨਦਾ। ਸਾਰੀ ਗੱਲ ਤੋਂ ਦਿੰਦਾ ਇੱਕ ਹੈ, ਤੁਹਾਡਾ ਆਪਸ ਵਿੱਚ ਝਗੜਾ ਕਿਉਂ? ਸਾਰੇ ਮੰਨਦੇ ਵੀ ਦਿੰਦਾ ਇੱਕ ਹੈ, ਤੁਸੀਂ ਕਿਸੇ ਹੋਰ ਨੂੰ ਕਹਿੰਦੇ ਹੋ, ਕਿਸੇ ਹੋਰ ਨੂੰ ਕਹਿੰਦੇ ਹੋ, ਕਿਸੇ ਹੋਰ ਨੂੰ ਕਹਿੰਦੇ ਹੋ, ਕਿਸੇ ਹੋਰ ਨੂੰ ਕਹਿੰਦੇ ਆ, ਉਹ ਲੱਭੋ ਕੌਣ?
ਇੱਥੇ ਕਿਹਨੂੰ ਕਿਹਾ? ਇਹ ਤਾਂ ਈਸਾਈ ਨੂੰ ਕਿਹਾ, ਜਨਰਲ ਕਿਸੇ ਵੀ ਆਦਮੀ ਨੂੰ ਕਿਹਾ ਹੋਇਆ। ਫਿਰ ਇੱਕ ਮਤ ਹੈਗੇ ਨੇ ਇੱਥੇ, ਦੁਨੀਆ ਇੱਕ ਮਤ ਕਿਉਂ ਨਹੀਂ? ਜੇ ਇੱਕ ਮਤ ਨਹੀਂ ਹੈ ਤਾਂ ਅਸੀਂ ਗਲਤ ਆਦਮੀ ਉਹ ਜਿਹੜੇ ਜਿਹੜੇ ਦੇ ਰਹੇ ਨੇ ਉਹ ਸਾਡੇ ਠੀਕ ਨਹੀਂ। ਉਹ ਤਾਂ ਕਹਿੰਦਾ ਖੁਦਾ ਦਿੰਦਾ, ਉਹ ਕਹਿੰਦਾ ਵਾਹਿਗੁਰੂ ਦਿੰਦਾ, ਖੁਦਾ ਇਹਨਾਂ ਦਾ ਹੋਰ ਹੈ। ਉਹ ਕਹਿੰਦਾ ਰਾਮ ਦਿੰਦਾ, ਕੋਈ ਕਹਿੰਦਾ ਕ੍ਰਿਸ਼ਨ ਦਿੰਦਾ, ਕੋਈ ਕਹਿੰਦਾ ਵਿਸ਼ਨੂੰ ਦਿੰਦਾ, ਕੋਈ ਕਹਿੰਦਾ ਸ਼ਿਵ ਦਿੰਦਾ, ਕੋਈ ਕਹਿੰਦਾ ਈਸਾ ਦਿੰਦਾ। ਤੇ ਫਿਰ ਤਾਂ ਡਿਫਰੈਂਟ ਹੋ ਗਏ ਸਾਡੇ ਤੋਂ। ਦਿੰਦਾ ਇੱਕ ਹੈ। ਈਸਾ ਵਾਲੇ ਕਹਿੰਦੇ ਨਹੀਂ, ਈਸਾ ਹੀ ਸਾਰੀ ਦੁਨੀਆ ਨੂੰ ਦਿੰਦਾ ਹੈ। ਉਹ ਇਹ ਕਹਿੰਦੇ ਨੇ ਮੁਸਲਮਾਨ ਨਹੀਂ ਜੀ ਮੁਹੰਮਦ ਇਹ ਸਾਰੀ ਦੁਨੀਆ ਨੂੰ ਦਿੰਦਾ, ਅਸੀਂ ਕਹਿੰਦੇ ਰਾਮ ਇਹ ਸਾਰੀ ਦੁਨੀਆ ਨੂੰ ਦਿੰਦਾ। ਝਗੜਾ ਸਾਡਾ ਪੋਇਆ ਹੋਇਆ ਫਿਰ ਉਹ ਇੱਕੋ ਹੀ ਹੈ, ਅਸਲ 'ਚ ਉਹਦਾ ਪਤਾ ਹੀ ਨਹੀਂ ਕਿਸੇ ਨੂੰ। ਹਾਂ, ਇੱਕ ਗੱਲ ਤੇ ਅਸੀਂ ਇੱਕ ਗੱਲ ਤੇ ਸਹਿਮਤ ਵੀ ਹੈਗੇ ਹਾਂ ਸਾਰੇ, ਕਿਉਂ ਸਭ ਦੇ ਅੰਦਰ ਹੈ ਇਹ ਗੱਲ ਤੇ ਸਹਿਮਤ, ਈਸਾਈ ਵੀ ਸਹਿਮਤ ਨੇ, ਮੁਸਲਮਾਨ ਵੀ ਸਹਿਮਤ ਨੇ, ਹਿੰਦੂ ਸਿੱਖ ਜੋ ਵੀ ਸਾਰੇ ਜੋਗੀ ਸੰਨਿਆਸੀ ਸਾਰੇ ਸਹਿਮਤ ਨੇ। ਫਿਰ ਉਹੀ Gurbani ਨੇ ਕਿਹਾ ਤਿਸੇ ਧਿਆਏ ਸਦਾ ਮਨ ਅੰਦਰ, ਉਹਦੇ ਤੇ ਮੋਹਰ ਲਾਤੀ ਵੀ ਉਹ ਗੱਲ ਸੱਚੀ ਹੈ ਸਭ ਦੀ।
ਮਨ ਅੰਦਰ।
ਬਾਹਰ ਵਾਲੇ ਨੂੰ ਛੱਡੋ ਸਾਰੇ,
ਨਾਲੇ ਧਿਆਉਣਾ ਵੀ ਆਪਣੇ ਮਨ ਅੰਦਰ ਵਾਲਾ ਹੀ ਆ।
ਸਾਰਿਆਂ ਨੇ ਸਾਰਿਆਂ ਨੇ ਮੰਨਿਆ ਵੀ ਅੰਦਰ ਹੈ, ਉਹ ਗੱਲ ਨੂੰ ਸੱਚੀ ਮੰਨ ਕੇ Gurmat ਨੇ ਮੋਹਰ ਲਾਤੀ। ਹੁਣ ਭੱਜੋ ਕਿਹੜਾ ਭੱਜਦਾ? ਜਦ ਵੀ ਅਸੀਂ ਬੈਠਣਾ ਡਿਸਕਸ਼ਨ ਦੀ ਟੇਬਲ ਤੇ, ਤਾਂ ਉਹ ਆ ਕਹਿਣਾ ਵੀ ਆਹ ਤੁਸੀਂ ਮੰਨਦੇ ਹੋ ਅੰਦਰ, ਆਹ ਲੈ ਲਓ ਸਾਡੇ ਕੋਲ ਹੈਗੀ ਆ, ਪਤਾ ਹੈ ਅਸ਼ਟਪਦੀ ਦਾ ਇੱਕ, ਇਹਦੇ ਤੇ ਦੱਸੋ ਵੀ ਤੁਸੀਂ ਦੱਸੋ ਕੀ ਇਤਰਾਜ਼ ਹੈ ਤੁਹਾਨੂੰ। ਹੁਣ ਇਹ ਤਾਂ ਕਹਿ ਨਹੀਂ ਸਕਦਾ ਅੰਦਰ ਹੈ ਨਹੀਂ, ਉਹਦਾ ਕਣ ਕਣ ਮੈਂ ਭਗਵਾਨ ਮੰਨੀ ਬੈਠਾ, ਉਹ ਤਾਂ ਮੰਨ ਨਹੀਂ ਸਕਦਾ। ਕਣ ਕਣ ਚਲੋ ਅਸੀਂ ਮੰਨੀਏ ਨਾ ਮੰਨੀਏ, ਸਭ ਦੇ ਅੰਦਰ ਹੈ, ਅਸੀਂ ਮੰਨਦੇ। ਤੇਰੇ ਵੀ ਅੰਦਰ ਹੈ, ਇਹਦੇ ਵੀ ਅੰਦਰ ਹੈ, ਮੇਰੇ ਵੀ ਅੰਦਰ ਹੈ। ਉਹਨਾਂ ਨੂੰ ਕਹਾਂਗੇ ਮੁਸਲਮਾਨ ਹੋਵੇ ਚਾਹੇ ਕੋਈ ਹੋਵੇ, ਹਿੰਦੂ ਹੋਵੇ ਚਾਹੇ ਸਿੱਖ ਹੋਵੇ ਚਾਹੇ ਈਸਾਈ ਹੋਵੇ, ਸਭ ਦੇ ਅੰਦਰ ਹੈ ਭਾਈ, ਬੋਧੀ ਹੋਵੇ, ਫਿਰ ਕੋਈ ਪੰਡਤ ਹੋਵੇ, ਹਰੀਜਨ ਹੋਵੇ, ਸਭ ਦੇ ਅੰਦਰ। ਅਸੀਂ ਤਾਂ ਪਸ਼ੂ ਪੰਛੀਆਂ ਸਾਰਿਆਂ ਦੇ ਅੰਦਰ ਮੰਨਦੇ ਹਾਂ, ਚੁਰਾਸੀ ਲੱਖ ਜੂਨ ਚ ਬੰਦੇ ਹਾਂ, ਉਹ ਵੀ ਮੰਨਦੇ ਹੀ ਨੇ ਸਾਰੇ, ਸਭ ਦੇ ਅੰਦਰ। ਤੇ ਆਪਾਂ ਉਹ ਤੇ ਇੱਕ ਮਤ ਹੋਈ, ਉਹਦੀ ਖੋਜ ਕਰੀ ਸਾਰੇ।
ਆਪੇ ਝਗੜਾ ਮਿਟ ਗਿਆ ਵੀ ਜਿਹੜੀ ਚੀਜ਼ ਤੇ ਅਸੀਂ ਇੱਕ ਮਤ ਹਾਂ
ਉਸ ਨੂੰ ਖੋਜੋ।
ਉਹ ਉਸ ਨੂੰ ਖੋਜ ਲਓ, ਉਹ ਤੇ ਇੱਕ ਮਤ ਹੋ ਜਾਓ, ਬਾਕੀ ਆਪਣੀ ਆਪਣੀ ਛੱਡ ਦੋ ਸਰ। ਹਾਂ, ਜੇ ਅਸੀਂ ਇੱਕ ਮਤ ਨਾ ਹੋਈਏ ਉਹਦੇ ਤੇ ਫਿਰ ਔਖਾ। ਉਹ ਜਿਹੜੀ ਮੁਸਲਮਾਨ ਕਹਿੰਦੇ ਸਾਨੂੰ ਔਖਾ, ਅਸੀਂ ਕਹਿੰਦੇ ਮੁਸਲਮਾਨਾਂ ਨੂੰ ਔਖਾ। ਜਿਹੜੀ ਕਾਮਨ ਗੱਲ ਹੈ ਸਾਡੀ ਸਾਰੇ ਮੰਨਦੇ ਹਾਂ, ਉਹ ਕਾਮਨ ਪ੍ਰੋਗਰਾਮ, ਮਿਨੀਮਮ ਪ੍ਰੋਗਰਾਮ ਲੈ ਕੇ Gurbani
ਮਨ ਸਭ ਦਾ ਕਾਮਨ ਕਾਮਨ ਹੈ, ਮਨ ਕਾਮਨ ਹੈ ਸਭ ਦਾ।
ਹੈ ਮਨ ਕਾਮਨ। ਹਾਂਜੀ,
ਜੇ ਪ੍ਰਸਾਦ ਤੁਝ ਸਭ ਕੋ ਮਾਨੇ, ਮੁਖ ਤਾਕੋ ਜਸ ਰਸਨ ਬਖਾਨੈ।
ਜੇ ਪ੍ਰਸਾਦ
ਤੁਝ ਸਭ ਕੋ ਮਾਨੇ,
ਤੂੰ ਸਭ ਕੋ ਮੰਨੇ, ਹੁਣ ਤੇਰੀ ਤੈਨੂੰ ਮੰਨਦੇ ਨੇ ਲੋਕ ਸਾਰੇ ਵੀ ਹਾਂ ਵੀ ਹੈਗਾ ਕੁਛ ਸਰੀਰ ਦੇ ਵਿੱਚ, ਮੰਨਦੇ ਨੇ ਨਾ, ਚਾਹੇ ਦੀਂਦਾ ਨਹੀਂ ਤੂੰ, ਪਰ ਮੰਨਦੇ ਤਾਂ ਹੈਗੇ ਲੋਕ। ਜੀਵ ਆਤਮਾ ਦੀਂਦੀ ਨਹੀਂ ਪਰ ਮੰਨਦੇ ਨੇ ਲੋਕ। ਤੂੰ ਸਭ ਕੋ ਮਾਨੇ, ਤੂੰ ਤੂੰ ਹੈ,
ਕੋ ਸਭ ਕੋ ਮਾਨੇ, ਮੁਖ ਤਾਕੋ ਜਸ ਰਸਨ ਬਖਾਨੈ।
ਤੇਰੀ ਹੋਂਦ ਨੂੰ ਤਾਂ ਮੰਨਦੇ ਨੇ ਵੀ ਤੇਰੀ ਹੋਂਦ ਹੈ। ਸਰੀਰ ਕਰ, ਸਰੀਰ ਇਹ ਸਾਬਤ ਕਰਦਾ ਹੋਂਦ ਨੂੰ, ਸਰੀਰ ਤਾਂ ਸਾਬਤ ਕਰਦਾ ਹੋਂਦ ਨੂੰ, ਤਾਂ ਮੰਨਦੇ ਨੇ।
ਹੂੰ ਹੂੰ
ਮੁਖ ਤਾਕੋ ਜਸ ਰਸਨ ਬਖਾਨੈ।
ਚਾਹੇ ਕੋਈ ਵੀ ਜੀਵ ਹੈ,
ਚਲੋ ਸਰੀਰ ਨਾਲ ਫਿਰ ਤਾਂ ਕੋਈ ਗੱਲਾਂ ਨਾ ਹੋਵੇ, ਜੇ ਸਰੀਰ ਕਰਕੇ ਹੀ ਰੌਲਾ ਪਿਆ ਵੀ ਹਾਂ ਹੈਗਾ ਜਾਂ ਨਹੀਂ ਹੈਗਾ।
ਹਾਂ ਸਰੀਰ ਕਰਕੇ ਹੀ ਦੱਸਿਆ ਜਾਊ ਹੈਗਾ ਨਹੀਂ ਹੈਗਾ।
ਮਾਟੀ ਕਾ ਪੁਤਲਾ ਕੈਸੇ ਨੱਚਦਾ, ਤਾਂ ਹੀ ਸਵਾਲ ਆਇਆ।
ਗੁਪਤ ਹੈ, ਪ੍ਰਗਟ ਵੀ ਹੈ, ਬੋਲਦਾ ਤਾਂ ਪ੍ਰਗਟ ਹੈ, ਚੁੱਪ ਕੀਤਾ ਤਾਂ ਗੁਪਤ ਹੈ। ਸ਼ਬਦ ਰੂਪ ਦੇ ਵਿੱਚ ਪ੍ਰਗਟ ਹੈ, ਚੁੱਪ ਕਰਿਆ ਜੋ ਉਹਦੇ ਰੂਪ ਚ ਗੁਪਤ ਹੈ। ਗੁਪਤ ਪ੍ਰਗਟ ਹੋਏ ਵੈਸਾ ਲੋਕ ਰਾਖੇ ਪਾਓ। ਸ਼ਬਦ ਰੂਪ ਵਿੱਚ ਪ੍ਰਗਟ ਹੈ ਜਾਂ ਬੋਲਦਾ ਜਦ ਪ੍ਰਗਟ ਹੁੰਦਾ ਉਹ ਨਹੀਂ ਗੁਪਤ ਮਰਿਆ ਹੋਇਆ, ਫਿਰ ਉਹ ਸੁਨ ਸਮਾਧ ਸੁਨ ਮਰੇ ਨੂੰ ਕਹਿੰਦੇ ਨੇ। ਸਹਿਜ ਪ੍ਰਗਟ ਹੈ, ਆਪਣੇ ਆਪ ਨੂੰ ਸਹਿਜ ਤੇ ਪ੍ਰਗਟ ਕਰਦਾ। ਪਰਮੇਸ਼ਰ ਨੇ ਵੀ ਪ੍ਰਗਟ ਸਹਿਜ ਦੇ ਵਿੱਚ ਕੀਤਾ, ਰਚਨਾ ਸਾਰੀ ਰਚ ਕੇ, ਰਚਨਾ ਰਚ ਕੇ ਹੀ ਕਹਿੰਦੇ ਨੇ ਵੀ ਹਾਂ ਪਰਮੇਸ਼ਰ ਹੈਗਾ, ਉਹਨੇ ਰਚੀ ਹੈ। ਜਿਹਦਾ ਤਾਂ ਫਿਰ ਵੀ ਨਹੀਂ, ਯਾਨੀ ਮੰਨਦੇ ਤਾਂ ਹੈਗੇ ਨਾ। ਜੇ ਪ੍ਰਸਾਦ
ਤੁਝ ਸਭ ਕੋ ਮਾਨੇ, ਮੁਖ ਤਾਕੋ ਜਸ ਰਸਨ ਬਖਾਨੈ।
ਤੁਝ ਸਭ ਕੋ ਮਾਨੈ, ਮੁਖ ਜਾ ਕੋ ਜਸ ਰਸਨ ਬਖਾਨੇ, ਉਹਦਾ ਜਿਹੜਾ ਜਸ ਹੈ ਮੁਖ ਤੋਂ ਉਚਾਰਨਾ ਚਾਹੀਦਾ। ਮੂੰਹ ਤੋਂ ਬੇ ਮਤਲਬ ਕੋਈ ਐਸੀ ਸੰਗ ਸ਼ਰਮ ਤੋਂ ਬਿਨਾਂ, ਸੰਗ ਕਿਉਂ ਸੰਗ ਕਰੀਏ ਜਿਹੜਾ ਸੁਪਰੀਮ ਉਹਨੂੰ ਸੁਪਰੀਮ ਕਿਉਂ ਮੰਨੀਏ? ਹੰਕਾਰ ਨਹੀਂ ਮੰਨਣ ਦਿੰਦਾ। ਮੁਖ ਤਾ ਕੋ ਜਸ,
ਰਸਨ ਬਖਾਨੈ।
ਹਾਂ ਰਸਨ ਤਾ ਕੋ ਹੈ ਕਿ ਜਾ ਕੋ ਹੈ?
ਤਾਕੋ।
ਤਾ ਕੋ, ਹਾਂ ਮੈਂ ਕਿਹਾ ਜਾ ਕੋ ਕਿਵੇਂ ਤਾ ਕੋ।
ਜੇ ਪ੍ਰਸਾਦ ਤੇਰੋ ਰਹਤਾ ਧਰਮ, ਮਨਾ ਸਦਾ ਧਿਆਏ ਕੇਵਲ ਪਾਰ ਬ੍ਰਹਮ।
ਜੇ ਪ੍ਰਸਾਦ ਤੇਰਾ ਰਹਤਾ ਧਰਮ, ਜਿਹਦੀ ਕਿਰਪਾ ਨਾਲ ਤੇਰਾ ਧਰਮ ਬਚਿਆ ਹੋਇਆ, ਜਿਹਦੀ ਕਿਰਪਾ ਨਾਲ ਤੇਰਾ ਧਰਮ ਬਚਿਆ ਹੋਇਆ, ਤੈਨੂੰ ਅਧਰਮ ਵੱਲੋਂ ਜਾਣ ਤੇ ਰੋਕਦਾ।
ਤੇਰੋ ਰਹਿਤਾ ਧਰਮ।
ਕੌਣ ਰੋਕਦਾ? ਅੰਦਰਲਾ ਅੰਦਰਲਾ ਰੋਕਦਾ ਨਾ। ਜਿਆਦਾ ਬੁਰਾ ਕੰਮ ਕਰਨ ਲੱਗਦਾ, ਅੰਦਰੋਂ ਕਹਿੰਦਾ ਨਹੀਂ ਕਰਨਾ। ਇੱਥੇ ਆ ਕੇ ਥੋੜਾ ਜਿਹਾ ਨਿਸ਼ਾਨੀ ਦੇਤੀ ਵੀ ਕੌਣ ਹੈ ਉਹ।
ਹੂੰ।
ਇੱਥੇ ਆ ਕੇ ਉਹਦਾ ਥੋੜਾ ਜਿਹਾ ਐਡਰੈਸ ਦੇ ਦਿੱਤਾ। ਹਾਂਜੀ, ਨੇੜੇ ਦੀ ਗੱਲ ਕਰਤੀ।
ਜੇ ਪ੍ਰਸਾਦ ਤੇਰੋ ਰਹਤਾ ਧਰਮ, ਮਨਾ ਸਦਾ ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ।
ਮਨ ਸਦਾ ਧਿਆਏ ਕੇਵਲ ਪਾਰ ਬ੍ਰਹਮ।
ਹੌਲੀ ਹੌਲੀ ਸਾਰਾ ਉੱਥੇ ਹੀ ਲੈ ਕੇ ਆ ਗਿਆ ਹੁਣ ਪਾਰ ਬ੍ਰਹਮ ਵੀ ਨੇੜੇ ਲਿਆਂਦਾ।
ਹਾਂ, ਉਹ ਪਾਰ ਬ੍ਰਹਮ ਹੈਗਾ। ਧਰਮ ਉਹਦੇ ਨਾਲੇ ਬਚੂਗਾ,
ਹੂੰ।
ਧਰਮ ਬਚੂਗਾ ਪਾਰ ਬ੍ਰਹਮ ਦੇ ਨਾਲ।
ਹੂੰ।
ਧਰਮ ਲੈ ਕੇ ਘਰ ਤਾਂ ਜਾਏਗਾ, ਪਾਰ ਬ੍ਰਹਮ ਨਾਲ ਜੁੜ ਕੇ ਧਰਮ ਰਾਜ ਬਚੂਗਾ। ਜਿਹੜਾ ਧਰਮ ਰਾਜ ਹੈ ਨਾ, ਤੇ ਧਰਮ ਉਹਨੇ ਬਚਣਾ ਕਿਵੇਂ ਹੈ? ਉਹਨੇ ਨਹੀਂ ਮਰਨਾ ਫਿਰ। ਜਦ ਪਾਰ ਬ੍ਰਹਮ ਚ ਲੀਨ ਹੋਊਗਾ ਸ਼ਬਦ ਗੁਰੂ ਚ, ਫੇਰ ਧਰਮ ਬਚੂਗਾ, ਜੰਮਣ ਮਰਨ ਤੋਂ ਫੇਰ ਬਾਹਰ ਹੋਊਗਾ।
ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ,
ਪ੍ਰਭ ਜੀ ਜਪਤ ਦਰਗਾਹ ਮਾਨ ਪਾਵੇ।
Nanak ਪਤ ਛੇਤੀ ਘਰ ਜਾਵੈ।
ਜਿਹੜਾ ਦਾ ਦਰਗਾਹ, ਜਿਹੜੀ ਤਾਂ ਆਹ ਦਰਗਾਹ ਅੰਦਰਲੀ, ਪ੍ਰਭ ਜੀ ਕੋਲ ਮਾਨ ਪਾਵੇ ਹੋਰ ਗੱਲ ਹੈ, ਦਰਗਾਹ ਮਾਨ ਪਾਵੇ ਹੋਰ ਗੱਲ ਪਾਵੇ।
ਹੂੰ।
ਜਿਹੜਾ ਪਾਰ ਬ੍ਰਹਮ ਹੈ ਉਹਨੂੰ ਪ੍ਰਭ ਜੀ ਨੇ ਜਪਣਾ, ਉਹ ਪ੍ਰਭ ਜੀ ਦਾ ਵਿਸ਼ਾ।
ਉਹਦੇ ਵਾਸਤੇ ਕੱਲੀ ਦਰਗਾਹ ਲੱਗੂਗਾ, ਦਰਗਾਹ ਬਾਬੇ ਨੂੰ।
ਦਰਗਾਹ ਤਾਂ ਫਿਰ ਉਸ ਨੂੰ ਮਾਨ ਮਿਲਣਾ।
ਹੂੰ।
ਹਰੇਰੇ ਦਰਗਾਹ ਕਹੇ ਨਾ ਕਹੂ, ਆਓ ਬੈਠਾ ਅੰਦਰ ਸਭ ਦੇ।
ਹੂੰ।
ਹਾਂ,
ਪ੍ਰਭ ਜੀ ਜਪਤ ਦਰਗਹਿ ਮਾਨ ਪਾਵੈ, Nanak ਪਤ ਛੇਤੀ ਘਰ ਜਾਵੈ।
Nanak ਨੇ ਪਾਤਸ਼ਾਹ ਦੀ ਆਪਣੀ ਇੱਜ਼ਤ ਬਚਾ ਕੇ ਘਰ ਚਲੇ ਜਾਂਦੇ ਨੇ। ਸੱਚ
ਆਹ ਨਾਲੇ ਆ ਗਈ ਦੇਖੋ ਪ੍ਰਭ ਜੀ ਜਪਤ ਨਾਲ ਪਹਿਲੋਂ ਦਰਗਾਹ ਆ, ਉਸ ਤੋਂ ਬਾਅਦ ਘਰ ਜਾਣ ਦੀ ਗੱਲ ਫਿਰ ਬਾਅਦ ਦੀ ਆ ਗਈ।
ਘਰ ਤਾਂ ਬਾਅਦ ਚ ਆਊ, ਘਰ ਜਾਣ ਦੀ ਗੱਲ ਤਾਂ ਬਾਅਦ ਚ ਆਊ।
ਕਿਉਂਕਿ ਪ੍ਰਭ ਦਰਗਾਹ ਹੋਰ ਹੈ, ਦਰਗਾਹ ਹੋਰ ਆ, ਉਹ ਘਰ ਹੈ।
ਉਹ ਘਰ ਹੈ, ਉਹ ਤਾਂ ਘਰ ਹੈ, ਦਰਗਾਹ ਖਾਨੂੰ ਹੈ ਉਹ ਉਹ ਆਹੋ ਘਰ ਹੈ, ਦਰਗਾਹ ਹੈ।
ਹਾਂਜੀ, ਹਾਂ।
ਹਾਂ।